ਜਨਮ ਮਿਲਿਆ ਹੈ, ਇਹ ਅਕਾਲ ਪੁਰਖ ਦਾ ਸਾਡੇ ਤੇ ਤਰਸ ਹੈ। ਨਹੀਂ ਤਾਂ ਪਾਤਸ਼ਾਹ ਬਾਣੀ ਚ ਕਹਿੰਦੇ ਹੈ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਰਹਿਮਤ ਕਰੇ, ਪਰਮੇਸ਼ਰ ਵਡਿਆਈਆਂ ਦੇਵੇ, ਉਹ ਕੀੜਿਆਂ ਤੋਂ ਬਾਦਸ਼ਾਹ ਬਣਾ ਦਿੰਦਾ ਹੈ। ਸੋ ਇੱਕ ਪਾਵਨ ਸ਼ਬਦ, ਚੰਦ ਕੁ ਮਿੰਟ ਬਾਕੀ ਹੈ।
ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਅੱਜ ਸਾਡੇ ਕਲੱਬ ਵਿਖੇ ਗੁਰੂ ਸਾਹਿਬਾਨ ਦੀ ਸਵਾਰੀ ਆਈ ਹੈ। ਬੜਾ ਹੀ ਵਧੀਆ ਦਿਹਾੜਾ, ਜਿਸ ਤਰ੍ਹਾਂ ਕਿ ਰਾਗੀ ਜੱਥਾ ਜੀ ਵੱਲੋਂ ਦੱਸਿਆ ਗਿਆ ਹੈ ਕਿ ਰੋਟਰੀ ਕਲੱਬ ਨਾਭਾ ਇੰਟਰਨੈਸ਼ਨਲ ਸੰਸਥਾ ਹੈ, ਜਿਹਦੀ 1 ਜੁਲਾਈ ਤੋਂ ਨਵੀਂ ਟਰਮ ਦੀ ਸ਼ੁਰੂਆਤ ਹੁੰਦੀ ਹੈ। ਸਾਡੇ ਪਿਛਲੇ ਸਾਲ ਦੇ
ਧੰਨ ਧੰਨ ਗੁਰੂ ਨਾਨਕ ਜਨ ਤੇਰਾ। ਧੰਨ ਧੰਨ ਗੁਰੂ ਨਾਨਕ ਜਨ ਤੇਰਾ, ਜਿਤ ਮਿਲੇ ਚੂਕੈ ਸਭ ਸੋਗ ਸੰਤਾਪੇ। ਜਿਤ ਮਿਲੇ ਚੂਕੈ ਸਭ ਸੋਗ ਸੰਤਾਪੇ। ਗੁਰ ਸਤਿਗੁਰ ਸੰਗ ਕੀ ਥਾਪੇ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੂਛਤਾ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੂਛਤਾ। ਹਮ ਰੁਲਤੇ। ਗੁਰ ਸਤਿਗੁਰ ਸੰਗ ਕੀਰੇ ਫਿਰਤੇ, ਕੋਈ ਬਾਤ ਨਾ ਪੂਛਤਾ। ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੂਛਤਾ। ਹਮ ਰੁਲਤੇ,
ਕੋਈ ਬਾਤ ਨਾ ਪੂਛਤਾ। ਹਮ ਰੁਲਤੇ,
ਕੋਈ
ਬਾਤ ਨਾ ਪੂਛਤਾ।
ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਹੀਂ ਘਰ ਤੇਰੇ,
ਘਰ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਬੀਰ।
ਇਲਾਕਾ ਨਿਵਾਸੀ ਵਾਸਤੇ ਅਸੀਂ ਕਰਦੇ ਰਹਾਂਗੇ। ਹੁਣ ਤੱਕ ਜਿੰਨੇ ਵੀ ਪ੍ਰਧਾਨ ਆਏ ਨੇ, ਉਹਨਾਂ ਨੇ ਆਪਣੀ ਤਨਦੇਹੀ ਨਾਲ ਕੰਮ ਕੀਤਾ ਹੈ, ਉਹ ਆਪਣੀ ਥਾਂ ਦੇ ਸਾਹਮਣੇ ਹੈ। ਰੋਟਰੀ ਕਲੱਬ ਦੀ ਬਿਲਡਿੰਗ ਦੇਖ ਲਓ, ਰੋਟਰੀ ਕਲੱਬ ਦੇ ਸਾਡੀ ਸਾਰੀ ਟੀਮ ਤੇ ਹੈ, ਸਾਰੀ ਟੀਮ ਸਾਡਾ ਸਾਥ ਦੇ ਰਹੀ ਹੈ ਤੇ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਸਾਡੀ ਨਿਭਾਊਗਾ ਪਰਮਾਤਮਾ ਨਿਭਾਊ। ਅਸੀਂ ਪਰਮਾਤਮਾ ਦੇ ਮੂਹਰੇ ਕਹਿੰਦੇ ਹਾਂ ਵੀ ਸਾਡੇ ਜਿੰਨੇ ਵੀ ਕੰਮ ਨੇ ਉਹ ਪੂਰੇ ਕਰਾਉਣਗੇ। 5 ਕੁ ਸਾਲ ਤੋਂ ਹੀ ਇੱਥੇ ਮੈਂਬਰ ਬਣਿਆ, ਉਸ ਤੋਂ ਪਹਿਲਾਂ ਕਿਸੇ ਨੇ ਕਰਾਇਆ ਹੋਵੇ ਫਿਰ ਗੁਸਤਾਖੀ ਹੋ ਜੂਗੀ, ਪਰ ਮੈਂ ਅੱਜ ਤੱਕ ਦੇਖਿਆ ਨਹੀਂ ਸੀ, ਇਹ ਅੱਜ ਪਹਿਲੀ ਵਾਰੀ ਹੀ ਹੋ ਰਿਹਾ। ਕਿਸੇ ਨੇ ਪਹਿਲਾਂ ਕਰਾਇਆ ਹੋਵੇ ਉਹ ਫਿਰ ਗੁਸਤਾਖੀਆ ਕਹਿਣਾ। ਹੋ ਸਕਦਾ ਕਿ 1955 ਤੋਂ ਚੱਲਦਾ ਆ ਰਿਹਾ ਕਲੱਬ, ਆਪਾਂ ਨੂੰ ਪਤਾ ਨਹੀਂ, ਆਪਣੇ ਮੇਰੇ ਤਾਂ ਜਨਮ ਤੋਂ ਪਹਿਲਾਂ ਦਾ ਕਲੱਬ ਚੱਲ ਰਿਹਾ। ਉਦੋਂ ਪਹਿਲਾਂ ਲੋਕਾਂ ਨੇ ਕੀ ਕਰਾਇਆ ਜਿਹਦੀ ਨੌਲੇਜ ਨਹੀਂ, ਉਹਦੇ ਬਾਰੇ ਆਪਾਂ ਨੂੰ ਕਹਿਣਾ ਗਲਤ ਹੈ, ਪਰ ਸਾਡੀ ਉਮਰ ਦੇ ਵਿੱਚ ਜਿੰਨੇ ਕੁ ਦੇਖ ਲਿਆ ਇਹ ਪਹਿਲੀ ਵਾਰੀ ਹੋਇਆ। ਨਿਰਧਾਰਤ ਕੰਮ ਹੈ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਜਾਂ ਸਾਡੇ ਰੋਟਰੀ ਕਲੱਬ ਦੇ ਬੰਦੇ ਨੇ, ਉਹ ਜਿਹੜੀ ਜ਼ਿੰਮੇਵਾਰੀ ਲਾਉਣਗੇ, ਪਹਿਲਾਂ ਜ਼ਰੂਰਤ ਸਮਝਣਗੇ, ਉਹ ਕੰਮ ਪਹਿਲਾਂ ਕੀਤੇ ਜਾਣਗੇ।
ਇਹ ਸੇਵਾਵਾਂ ਮੈਂ ਨਹੀਂ ਕੀਤੀਆਂ, ਮੇਰੀ ਪੂਰੀ ਟੀਮ ਨੇ ਕੀਤੀਆਂ ਨੇ। ਰੋਟਰੀ ਕਲੱਬ ਨਾਭਾ ਦੇ ਸਾਰੀ ਮੇਰੀ ਜਿਹੜੀ ਟੀਮ ਹੈ ਉਸ ਵੱਲੋਂ ਹੋਈਆਂ ਨੇ, ਸਾਰਿਆਂ ਨੇ ਸਹਿਯੋਗ ਦਿੱਤਾ, ਬਹੁਤ ਕੁਝ ਕੀਤਾ ਗਿਆ। ਮੈਡੀਕਲ ਕੈਂਪ ਬੜੇ ਲੱਗੇ ਨੇ, ਬਾਕੀ ਬਿਲਡਿੰਗ ਦਾ ਸੁਧਾਰ ਕੀਤਾ, ਹੋਰ ਬੜੇ ਕੰਮ ਕੀਤੇ ਨੇ। ਹੁਣ ਸਮਾਂ ਨਹੀਂ ਕਿ ਉਹਦੀ ਪੂਰੀ ਜਾਣਕਾਰੀ ਦਿੱਤੀ ਜਾਵੇ ਤੇ ਸਾਨੂੰ ਇਹ ਪੂਰੀ ਆਸ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਚਰਨ ਸਿੰਘ ਜੀ ਅੱਗੋਂ ਪ੍ਰਧਾਨ ਆਏ ਨੇ ਤੇ ਇਹਨਾਂ ਤੋਂ ਸਾਨੂੰ ਹੋਰ ਬਹੁਤ ਜ਼ਿਆਦਾ ਆਸਾਂ ਨੇ। ਅਸੀਂ ਸਾਰੇ ਇੱਕੋ ਟੀਮ ਬਣਾ ਕੇ ਇਸੇ ਤਰ੍ਹਾਂ ਇਹ ਕਾਰਜ ਕਰਦੇ ਰਹਾਂਗੇ। ਨਾਭਾ ਨਿਵਾਸੀ ਸਾਡੇ ਨਾਲ ਨੇ। ਰੋਟਰੀ ਕਲੱਬ ਦਾ ਸਾਰਿਆਂ ਦਾ ਮੈਂ ਇੱਕ ਵਾਰੀ ਧੰਨਵਾਦ ਕਰਦਾ ਕਿ ਉਹਨਾਂ ਨੂੰ ਮੈਨੂੰ ਪੂਰਾ ਸਹਿਯੋਗ ਦਿੱਤਾ।
ਜੀ ਸਰਦਾਰ ਚਰਨ ਸਿੰਘ ਜੀ Malkeet ਐਗਰੋਟੈਕ ਦੇ ਜਿਹੜੇ MD ਨੇ, ਬਹੁਤ ਹੀ ਚੰਗੇ ਇਨਸਾਨ ਨੇ। ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ। ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਸਭ ਤੋਂ ਮੋਹਰੀ ਹੋ ਕੇ ਆਪਣੀ ਭੂਮਿਕਾ ਨਿਭਾਉਂਦੇ ਨੇ। ਤੇ ਅੱਜ ਉਹ ਰੋਟਰੀ ਕਲੱਬ ਦੇ ਜਿਹੜਾ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਮੈਂ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਉਹ ਪਹਿਲਾਂ ਹੀ ਸਮਾਜ ਸੇਵਾ ਦੇ ਲਈ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਤੇ ਅੱਗੇ ਤੋਂ ਵੀ ਹੋਰ ਤਕੜੇ ਹੋ ਕੇ ਵਾਹਿਗੁਰੂ ਉਹਨਾਂ ਨੂੰ ਤਾਕਤ ਬਖਸ਼ੇ। ਤੇ ਜਿਹੜਾ ਵਿਸ਼ਵਕਰਮਾ ਭਵਨ ਬਣ ਰਿਹਾ ਕਰੋੜਾਂ ਰੁਪਏ ਦੀ ਲਾਗਤ ਨਾਲ, ਉਹਨਾਂ ਦੀ ਬਹੁਤ ਵੱਡੀ ਦੇਣ ਆ। ਪਟਿਆਲਾ ਗੇਟ ਬੱਸ ਅੱਡਾ ਬਣਾ ਜੀ, ਉਹਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਹੋਰ ਜਿੱਥੇ ਵੀ ਕਿਤੇ ਸ਼ਹਿਰ ਵਾਸੀਆਂ ਨੂੰ ਲੋੜ ਹੁੰਦੀ ਆ ਤੇ ਸਭ ਤੋਂ ਮੋਹਰੀ ਹੋ ਕੇ ਆਪਣੀ ਭੂਮਿਕਾ ਨਿਭਾਉਂਦੇ ਨੇ। ਮੈਂ ਧੰਨਵਾਦ।
ਇਹ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰ ਰੋਟਰੀ ਕਲੱਬ ਦੇ ਵਿੱਚ ਗੁਰੂ ਪਾਤਸ਼ਾਹ ਦੇ ਚਰਨ ਪਵਾਏ ਗਏ ਨੇ ਔਰ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਪ੍ਰਧਾਨ ਚਰਨ ਸਿੰਘ ਜੀ, ਜਿਹੜੇ ਕਿ ਨਵਾਂ ਸਾਲ ਅੱਜ ਉਹਨਾਂ ਨੇ ਆਰੰਭ ਕੀਤਾ ਆਪਣਾ, ਸਾਲ ਭਰ ਦੀ ਉਹਨਾਂ ਨੂੰ ਇਹ ਪੋਸਟ ਮਿਲੀ ਹੈ ਪ੍ਰਧਾਨਗੀ ਦੀ। ਸੋ ਉਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੀਤੀ ਹੈ। ਸੋ ਮੈਂ ਸਮਝਦਾ ਕਿ ਜਦੋਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ ਤਾਂ ਬੰਦੇ 'ਚ ਦੁੱਗਣੀ ਜਿਹੜੀ ਆ ਕੈਪੈਸਿਟੀ ਕੰਮ ਕਰਨ ਦੀ ਹੋ ਜਾਂਦੀ ਹੈ, ਕਿਉਂਕਿ ਜਿਹੜੇ ਕਲੱਬ ਨੇ ਸਮਾਜ ਸੇਵੀ ਦੇ ਕੰਮ ਕਰਦੇ ਨੇ, ਸਮਾਜ ਦੇ ਵਿੱਚ ਚੰਗੇ ਕੰਮ ਕਰਦੇ ਨੇ। ਸੋ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਪਾਤਸ਼ਾਹ ਇਹਨਾਂ ਨੂੰ ਸ਼ਕਤੀ ਦੇਣ ਕਿ ਸ਼ਹਿਰ ਦੇ ਵਿੱਚ ਜਿਹੜੇ ਸਲਮ ਏਰੀਏ ਨੇ ਜਾਂ ਕੋਈ ਹੋਰ ਇੱਦਾਂ ਦੇ ਕੰਮ ਹੋਣ ਵਾਲੇ ਨੇ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਚਰਨ ਸਿੰਘ ਉਹਨਾਂ ਨੂੰ ਵਧਾਈ ਦੇਣ ਵਾਸਤੇ ਇੱਥੇ ਆਇਆ ਸੀਗਾ। ਤੇ
ਸਾਲ ਲਈ ਪ੍ਰਧਾਨ ਚੁਣਿਆ ਗਿਆ, ਤੁਸੀਂ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ।
ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਚਰਨ ਸਿੰਘ ਜੀ ਬਹੁਤ ਵਧੀਆ ਇਨਸਾਨ ਨੇ, ਸਮਾਜ ਸੇਵੀ ਨੇ, ਪਹਿਲਾਂ ਵੀ ਬਹੁਤ ਸੇਵਾ ਕਰਦੇ ਨੇ ਤੇ ਹੁਣ ਇੱਕ ਨਵੀਂ ਜ਼ਿੰਮੇਵਾਰੀ ਹੈ। ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਪਤਾ ਉਹ ਆਪਦੀ ਟਰਮ ਬਹੁਤ ਵਧੀਆ ਨਿਭਾਉਣਗੇ ਤੇ ਨਾਭੇ ਵਾਸਤੇ ਬਹੁਤ ਵਧੀਆ ਕੰਮ ਕਰਨਗੇ ਤੇ ਨਵੇਂ ਪ੍ਰੋਜੈਕਟ ਲੈ ਕੇ ਆਉਣਗੇ ਰੋਟਰੀ ਕਲੱਬ ਉੱਥੋਂ ਜਿਹੜਾ ਇੰਟਰਨੈਸ਼ਨਲ ਲੈਵਲ ਤੋਂ। ਮੈਚਿੰਗ ਗ੍ਰਾਂਟ ਵਾਲੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ, ਟਾਸਕ ਵੀ ਦਿੱਤਾ ਹੈਗਾ ਤੇ ਪਿੱਛਾ ਵੀ ਕਰਦਾ ਰਹੂੰਗਾ ਇਸ ਗੱਲ ਦਾ ਵੀ ਉਹ ਆਪਣੀ ਟੀਮ ਰਾਹੀਂ ਕੋਈ ਵੱਡਾ ਪ੍ਰੋਜੈਕਟ ਨਾਭੇ ਵਾਸਤੇ ਲੋਕ ਭਲਾਈ ਦਾ ਲੈ ਕੇ ਆਉਣ।
ਸਾਡਾ ਰੋਟਰੀ ਕਲੱਬ ਜੋ ਕਿ ਮਾਨਵਤਾ ਦੀ ਸੇਵਾ ਕਰਦਾ ਤੇ ਪਿਛਲੇ ਸਾਲ ਸਾਡੇ ਦਰਸ਼ਨ ਬੁੱਟਰ ਜੀ ਨੇ ਬੜੀ ਤਨਦੇਹੀ ਨਾਲ ਸੇਵਾ ਨਿਭਾਈ ਹੈ ਤੇ ਹੁਣ ਸਾਡੇ ਚਰਨ ਸਿੰਘ ਜੀ, ਜੋ ਕਿ Malkeet ਐਗਰੋ ਦੇ ਮਾਲਕ ਨੇ, ਉਹਨਾਂ ਨੇ ਤੇ ਜੇਪੀ ਗੁਪਤਾ ਜੀ ਨੇ ਕਮਾਨ ਸੰਭਾਲੀ ਹੈ। ਆਸ ਕਰਦੇ ਹਾਂ ਰੋਟਰੀ ਕਲੱਬ ਨਾਭਾ ਸਾਰਾ ਉਹਨਾਂ ਦੇ ਨਾਲ ਆ ਤੇ ਆਸ ਕਰਦੇ ਹਾਂ ਕਿ ਰੋਟਰੀ ਕਲੱਬ ਨੂੰ ਜਿਵੇਂ ਪਹਿਲਾਂ ਰੋਟਰੀ ਕਲੱਬ ਬੁਲੰਦੀਆਂ ਤੇ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ।
ਅੱਜ ਦਾ ਜਿਹੜਾ ਹੈ ਸਾਡਾ ਰੋਟਰੀ ਦਾ ਨਵਾਂ ਸਾਲ ਸ਼ੁਰੂ ਹੁੰਦਾ 1 ਜੁਲਾਈ ਤੋਂ। ਪਿਛਲੀ ਟੀਮ ਸਾਡੀ ਜਿਹੜੀ ਸੀਗੀ, ਦਰਸ਼ਨ ਸਿੰਘ ਬੁੱਟਰ ਸੀਗੇ ਪ੍ਰਧਾਨ ਉਹਦੇ, ਉਹਨਾਂ ਨੇ ਆਪਣੇ ਸਾਲ 'ਚ ਬਹੁਤ ਅੱਛੇ ਕੰਮ ਕੀਤੇ ਨੇ ਤੇ ਹੁਣ ਆਉਣ ਵਾਲੀ ਟੀਮ ਜਿਹੜੀ ਹੈ ਸਾਡੀ ਸਰਦਾਰ ਚਰਨ ਸਿੰਘ ਜੀ ਨੇ MD Malkeet ਕੰਬਾਈਨ, ਇਹ 1 ਜੁਲਾਈ ਤੋਂ ਇਹਨਾਂ ਅੱਜ ਨਵਾਂ ਸਾਲ ਸ਼ੁਰੂ ਹੋਇਆ ਹੈ। ਇਹ ਸਾਲ 30 ਜੂਨ 25 ਤੱਕ ਚੱਲੂਗਾ ਇਹਨਾਂ ਦਾ ਸਾਲ। ਅਸੀਂ ਇਹਨਾਂ ਦਾ ਬਹੁਤ ਉਮੀਦ ਕਰਦੇ ਹਾਂ ਕਿ ਇਸ ਸਾਲ 'ਚ ਜਿਵੇਂ ਕਿ ਬੁੱਟਰ ਸਾਹਿਬ ਨੇ ਪਿਛਲੇ ਸਾਲ ਬਹੁਤ ਅੱਛੇ ਕੰਮ ਕੀਤੇ ਨੇ, ਇਹ ਵੀ ਆਉਣ ਵਾਲੇ ਸਾਲ 'ਚ ਆਪਣੇ 'ਚ ਕਲੱਬ ਲਈ, ਸ਼ਹਿਰ ਲਈ ਬਹੁਤ ਅੱਛੇ ਪ੍ਰੋਜੈਕਟ ਕਰਨਗੇ।
ਇਹ ਨਾਭੇ 'ਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਰੋਟਰੀ ਕਲੱਬ ਦੀਆਂ ਸ਼ਾਖਾਵਾਂ ਨੇ ਔਰ ਜਿਹੜਾ ਇਹਦੇ ਕੰਮ ਨੇ ਉਹ ਇਨਸਾਨੀਅਤ ਦੀ ਭਲਾਈ ਲਈ, ਗਰੀਬ ਲੋਕਾਂ ਨੂੰ ਉੱਚੇ ਚੱਕਣ ਲਈ ਕੰਮ ਕਰਦੀ ਹੈ। ਔਰ ਮੈਨੂੰ ਯਾਦ ਹੈ ਕਈ ਸਾਲ ਪਹਿਲਾਂ ਵਰਲਡ ਦੇ ਵਿੱਚ ਇੱਕ ਸਕੀਮ ਚੱਲੀ ਸੀ ਪਲਸ ਪੋਲੀਓ। ਵਰਲਡ ਦੇ ਵਿੱਚ ਜਿੰਨਾ ਵੈਕਸੀਨ ਸੀ ਇੰਟਰਨੈਸ਼ਨਲ ਲੈਵਲ 'ਤੇ ਰੋਟਰੀ ਕਲੱਬ ਨੇ ਦਿੱਤਾ ਸੀ। ਗੁਪਤਾ ਜੀ ਸਾਡੇ ਬਣੇ ਨੇ ਪ੍ਰਧਾਨ, ਇਹਨਾਂ ਦੇ ਮਨ 'ਚ ਬਹੁਤ ਵਲਵਲੇ ਨੇ ਔਰ ਇਹ ਇਨਸਾਨੀਅਤ ਦੀ ਹਮੇਸ਼ਾ ਸੇਵਾ ਕਰਦੇ ਨੇ। ਇਹ ਇੱਕ ਬਹੁਤ
ਸਿੰਘ ਜੀ ਕੋਲੇ ਪਹਿਲਾਂ ਚਾਰ ਪੰਜ ਜ਼ਿੰਮੇਵਾਰੀਆਂ ਪਹਿਲਾਂ ਵੀ ਨੇ, ਜਿਹੜੀ ਰੋਟਰੀ ਕਲੱਬ ਦੀ ਜ਼ਿੰਮੇਵਾਰੀ ਆ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਇਹਦੇ ਵਿੱਚ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਸਾਡੇ ਜਿਹੜੀ ਪਰਿਵਾਰ ਵੱਲੋਂ, ਸਾਡੀ ਕੰਪਨੀ ਵੱਲੋਂ ਬੜੀ ਖੁਸ਼ੀ ਪ੍ਰਗਟ ਕਰਦੇ ਹਾਂ ਜੀ।
ਖੁਸ਼ੀ ਦਾ ਦਿਨ ਹੈ ਰੋਟਰੀ ਕਲੱਬ ਲਈ ਤੇ ਨਾਭੇ ਦੇ ਲਈ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਪਰਮਾਤਮਾ ਦੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜਾ ਸ਼ੁਭ ਕਾਰਜ ਕੀਤਾ ਗਿਆ, ਉਹਦੇ ਲਈ ਸਭ ਤੋਂ ਪਹਿਲਾਂ ਮੈਂ ਜਿਹੜੇ ਸਾਡੇ ਪਿਛਲੇ ਪ੍ਰਧਾਨ ਨੇ ਸਰਦਾਰ ਦਰਸ਼ਨ ਸਿੰਘ ਬੁੱਟਰ, ਜਿਨ੍ਹਾਂ ਨੇ ਇੱਕ ਸਾਲ ਬੜੀ ਇਮਾਨਦਾਰੀ, ਦਿਆਨਤਦਾਰੀ ਤੇ ਡਿਸਪਲਿਨ ਦੇ ਵਿੱਚ ਰਹਿ ਕੇ ਕੰਮ ਕੀਤਾ ਹੈਗਾ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ ਆਪਣੇ ਵੱਲੋਂ, ਸਮੁੱਚੇ ਵਕੀਲ ਭਾਈਚਾਰੇ ਵੱਲੋਂ ਤੇ ਸਮੁੱਚੇ ਕਲੱਬ ਵੱਲੋਂ ਤੇ ਸਮੁੱਚੇ ਨਾਭੇ ਨਿਵਾਸੀਆਂ ਵੱਲੋਂ। ਤੇ ਜਿਹੜੇ ਅਗਲੇ ਪ੍ਰਧਾਨ ਸਰਦਾਰ ਚਰਨ ਸਿੰਘ ਜੀ ਬਣੇ ਨੇ, ਜਿਹੜੇ ਕਿ ਬਹੁਤ ਹੀ ਸਮਾਜ ਸੇਵੀ ਨੇ, ਜਿਨ੍ਹਾਂ ਦਾ ਪਰਮਾਤਮਾ ਦੇ ਉੱਤੇ ਬਹੁਤ ਵੱਡਾ ਵਿਸ਼ਵਾਸ।